ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਸੁਰਿੰਦਰ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਮੈਂ ਇਸ ਵਕਤ ਅੰਬਾਲਾ ਸ਼ਹਿਰ ਗੁਰਦੁਆਰਾ ਸਤਿ ਸੰਗਤ ਸਾਹਿਬ ਵਿਖੇ ਪਹੁੰਚਿਆ ਹਾਂ ਤੇ ਮੈਂ ਆਓ ਤੁਹਾਨੂੰ ਇੱਥੋਂ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂ। ਆਓ ਅੰਦਰ ਚੱਲਦੇ ਹਾਂ ਜੀ ਸੰਗਤ ਜੀ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਪਾਵੇ ਧਾਇ। ਸਾਧ ਸੰਗਤ ਜੀ, ਗੁਰਦੁਆਰਾ ਸਤਿ ਸੰਗਤ ਸਾਹਿਬ ਦਾ ਜਿਹੜਾ ਇਤਿਹਾਸ ਆ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। 1675 ਈਸਵੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਿਰ ਮੁਗਲ ਬਾਦਸ਼ਾਹ ਔਰੰਗਜ਼ੇਬ, ਇੱਕ ਅੱਤਵਾਦੀ ਮੁਸਲਮਾਨ ਦੇ ਹੁਕਮ ਤੇ ਇਲਜ਼ਾਮ, ਹੁਕਮ ਤੇ, ਮਾਫ਼ ਕਰਨਾ ਜੀ, ਇਸਲਾਮ ਧਰਮ ਬਦਲਣ ਤੋਂ ਇਨਕਾਰ ਕਰਨ ਤੇ ਵੱਢ ਦਿੱਤਾ ਸੀ। ਉਹਨਾਂ ਦੇ ਸਰੀਰ ਨੂੰ ਟੁਕੜੇ-ਟੁਕੜੇ ਕਰਕੇ ਲੋਕਾਂ ਦੇ ਸਾਹਮਣੇ ਲਿਆਉਣ ਤੋਂ ਪਹਿਲਾਂ ਉਹਨਾਂ ਦੇ ਇੱਕ ਸਿੱਖ ਲੱਖੀ ਸ਼ਾਹ ਬੰਜਾਰਾ ਦੁਆਰਾ ਹਨੇਰੇ ਦੀ ਆੜ ਵਿੱਚ ਚੋਰੀ ਕਰ ਲਿਆ ਗਿਆ, ਜਿਸ ਨੇ ਫਿਰ ਗੁਰੂ ਸਾਹਿਬ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਰੀਰ ਦਾ ਸੰਸਕਾਰ ਕਰਨ ਲਈ ਉਹਨਾਂ ਦੇ ਘਰ ਨੂੰ ਸਾੜ ਦਿੱਤਾ ਜੀ। ਗੁਰੂ ਜੀ ਦੇ ਇੱਕ ਹੋਰ ਸਿੱਖ ਭਾਈ ਜੈਤਾ ਜੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਨੂੰ, ਜੋ ਕਿ ਕੱਟਿਆ ਹੋਇਆ ਸਿਰ ਨੂੰ ਅਨੰਦਪੁਰ ਸਾਹਿਬ ਲੈ ਆਏ। ਭਾਈ ਜੈਤਾ ਜੀ ਗੁਪਤ ਯਾਤਰਾ ਕਰ ਰਹੇ ਸਨ, ਕਿਉਂਕਿ ਉਹਨਾਂ ਦੀ ਯਾਤਰਾ ਦਾ ਕਿਸੇ ਨੂੰ ਨਹੀਂ ਸੀ ਪਤਾ। ਗੁਰੂ ਜੀ ਦੇ ਕੱਟੇ ਹੋਏ ਸਿਰ ਨੂੰ ਇੱਕ ਟੋਕਰੀ ਵਿੱਚ ਰੱਖ ਕੇ ਆਪਣੇ ਸਿਰ ਤੇ ਲੈ ਗਏ ਜੀ। ਰਸਤੇ ਵਿੱਚ ਜਦੋਂ ਉਹਨਾਂ ਨੇ ਅਨੰਦਪੁਰ ਸਾਹਿਬ ਜਾਣਾ ਸੀ, ਅਨੰਦਪੁਰ ਸਾਹਿਬ ਜਾਣ ਤੋਂ ਪਹਿਲਾਂ ਭਾਈ ਜੈਤਾ ਜੀ ਗੁਰਦੁਆਰਾ ਸ੍ਰੀ ਸਤਿ ਸੰਗਤ ਸਾਹਿਬ ਇਸ ਸਥਾਨ ਤੇ ਪਹੁੰਚੇ ਜੀ ਅਤੇ ਨੇੜੇ ਤੇੜੇ ਕਿਸੇ ਵੀ ਸਿੱਖ ਬਾਰੇ ਪੁੱਛਿਆ ਜੀ। ਤੇ ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇੱਥੇ ਆਏ, ਉਸ ਸਮੇਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸੂਰਜ ਗ੍ਰਹਿਣ ਮੌਕੇ ਸਿੱਖ ਧਰਮ ਦਾ ਪ੍ਰਚਾਰ ਕਰਨ ਲਈ ਕੁਰੂਕਸ਼ੇਤਰ ਜਾਂਦੇ ਸਮੇਂ ਇੱਥੇ ਪੈਰ ਰੱਖਿਆ ਤਾਂ ਘੁਮਿਆਰ ਕਹਿੰਦੇ ਸਨ ਕਿ ਇਸ ਜਗ੍ਹਾ ਤੇ ਕਈ ਵਾਰ ਸ਼ੇਰ ਦੀ ਦਹਾੜ ਸੁਣਾਈ ਦਿੱਤੀ ਜਾਂਦੀ ਹੈ ਜੀ, ਵੀ ਜਾਣੀ ਕਿ ਜਿਹੜੀ ਦਹਾੜ ਇੱਥੇ ਸੁਣਦੀ ਆ। ਗੁਰੂ ਸਾਹਿਬ ਦੇ ਪੁੱਛਣ ਤੇ ਧੂਮੀਆ ਗੁੱਜਰ ਨੇ ਕਿਹਾ ਕਿ ਕੁਝ ਸਮਾਂ ਪਹਿਲਾਂ ਇੱਕ ਆਦਮੀ ਨਦੀ ਪਾਰ ਕਰਕੇ ਇੱਥੇ ਆਇਆ ਸੀ। ਉਸ ਦੇ ਸਿਰ ਤੇ ਇੱਕ ਟੋਕਰੀ ਸੀ। ਉਹ ਇਹਨਾਂ ਦਰਖਤਾਂ ਦੇ ਹੇਠਾਂ ਆਰਾਮ ਕਰ ਰਿਹਾ ਸੀ। ਉਸ ਦੇ ਜਾਣ ਤੋਂ ਬਾਅਦ ਅਸੀਂ ਉਸ ਜਗ੍ਹਾ ਦੇ ਹੇਠਾਂ ਖੂਨ ਦੇ ਨਿਸ਼ਾਨ ਵੇਖੇ, ਜਿੱਥੇ ਟੋਕਰੀ ਲਟਕ ਰਹੀ ਸੀ, ਪਰ ਪਤਾ ਨਹੀਂ ਟੋਕਰੀ ਉਹੀ ਜੀ ਜਿਹੜਾ ਸੀਸ ਲੈ ਕੇ ਭਾਈ ਜੈਤਾ ਜੀ ਆਏ ਸਨ। ਟੋਕਰੀ ਲਟਕ ਰਹੀ ਸੀ, ਪਰ ਪਤਾ ਨਹੀਂ ਕਿ ਟੋਕਰੀ ਵਿੱਚ ਕੀ ਹੈ। ਇਹ ਸੁਣ ਕੇ ਗੁਰੂ ਸਾਹਿਬ ਨੇ ਕਿਹਾ ਕਿ ਇਹ ਜਗ੍ਹਾ ਨੌਵੇਂ ਪਾਤਸ਼ਾਹ ਜੀ ਦੀ ਹੈ ਅਤੇ ਗੁਪਤ ਸ਼ੇਰ ਇੱਥੇ ਪਹਿਰਾ ਦਿੰਦੇ ਹਨ ਅਤੇ ਉਸ ਟੋਕਰੀ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਸਿਰ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਹੁਕਮ ਅਨੁਸਾਰ ਸਿੰਘਾਂ ਨੇ ਇੱਥੇ ਇੱਕ ਥੜਾ ਬਣਾਇਆ ਸੀ, ਜੋ ਜੰਡੀ ਦੇ ਪੱਛਮ ਵਾਲੇ ਪਾਸੇ ਸੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ 21 ਦਿਨ ਸੰਗਤ ਜੀ ਠਹਿਰੇ ਸਨ ਅਤੇ ਸਵੇਰੇ ਸ਼ਾਮ ਕੀਰਤਨ ਹੋਣ ਲੱਗਾ। ਇਸ ਲਈ ਇਸ ਸਥਾਨ ਦਾ ਨਾਂ ਸਤ ਸੰਗਤ ਸਾਹਿਬ ਪੈ ਗਿਆ। ਇੱਥੇ ਗਰੀਬ ਘੁਮਿਆਰ, ਮਾਫ਼ ਕਰਨਾ ਸੰਗਤ ਜੀ, ਪੈ ਗਿਆ। ਇੱਥੇ ਗਰੀਬ ਘੁਮਿਆਰ ਨੇ ਗੁਰੂ ਸਾਹਿਬ ਨੂੰ ਬਹੁਤ ਬਹੁਤ ਸ਼ਰਧਾ ਨਾਲ ਇੱਕ ਗਧਾ ਭੇਟ ਕੀਤਾ। ਗੁਰੂ ਸਾਹਿਬ ਨੇ ਕੁਰੂਕਸ਼ੇਤਰ ਗ੍ਰਹਿਣ ਉਤਸਵ ਵਿੱਚ ਇੱਕ ਗਰੀਬ ਬ੍ਰਾਹਮਣ ਦੇ ਨੌਜਵਾਨ ਪੁੱਤਰ ਨੂੰ ਇੱਕ ਗਧਾ ਦਾਨ ਕੀਤਾ ਅਤੇ ਉਸ ਦੀ ਜਿਹੜੀ ਗਰੀਬੀ ਸੀ ਉਹ ਦੂਰ ਕਰ ਦਿੱਤੀ ਗਈ। ਇਹ ਸੀ ਜੀ ਇੱਥੇ ਦਾ ਇਤਿਹਾਸ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਜੀ ਦਾ ਜਿਹੜਾ ਸਿਰ ਭਾਈ ਜੈਤਾ ਜੀ ਲੈ ਕੇ ਆਏ ਸਨ, ਉਹ ਤੇ ਧੰਨ ਧੰਨ ਸ੍ਰੀ ਗੁਰੂ ਬਾਜਾਂ ਵਾਲੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ, ਉਹਨਾਂ ਬਾਰੇ ਇਹ ਸੀ ਇਤਿਹਾਸ। ਆਓ ਆਪਾਂ ਅੱਗੇ ਜਿਹੜੇ ਦਰਸ਼ਨ ਕਰਦੇ ਹਾਂ ਜੀ ਨਿਸ਼ਾਨ ਸਾਹਿਬ। ਤੇ ਜਿਹੜਾ ਚਲੋ ਥੜਾ ਸਾਹਿਬ ਤੇ ਆਪਾਂ ਧੰਨ ਧੰਨ ਸ੍ਰੀ ਗੁਰੂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ। ਥੜਾ ਸਾਹਿਬ ਆ ਜੀ, ਆਪਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕੀਤੇ ਆ। ਵਾਹਿਗੁਰੂ। ਦੁਬਾਰਾ ਤੋਂ ਆਪਾਂ ਅੰਦਰ ਆ ਗਏ ਹਾਂ। ਇਹ ਹੈ ਇਸ ਗੁਰਦੁਆਰਾ ਸਾਹਿਬ ਦੀ ਜੋਤ ਸਾਹਿਬ, ਤੁਸੀਂ ਦਰਸ਼ਨ ਕਰੋ ਜੀ। ਧੰਨ ਪਾਤਸ਼ਾਹੀ ਨੌਵੀਂ ਤੇ ਦਸਵੀਂ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ ਠੀਕ ਠਾਕ ਹੋ? ਇਹ ਡਿਊਟੀ ਹੋਣੀ ਆਪ ਜੀ ਦੀ। ਅੱਛਾ, ਕੀ ਸ਼ੁਭ ਨਾਮ?
ਮੇਰਾ ਨਾਮ ਰਾਜਨ ਸਿੰਘ ਹੈ ਜੀ।
ਅੱਛਾ ਅੱਛਾ, ਇੱਥੋਂ ਅੰਬਾਲੇ ਤੋਂ ਹੀ?
ਅੰਬਾਲੇ ਤੋਂ ਹੀ ਹੈ।
ਅੱਛਾ ਅੱਛਾ, ਬਹੁਤ ਸੋਹਣਾ। ਮੈਂ ਤਾਂ ਕਾਫੀ ਦਿਨ ਤੋਂ ਸੋਚਦਾ ਸੀ, ਮੈਂ ਲੱਭ ਲੱਭ ਕੇ ਹੁਣ ਆਇਆ ਜੀ।
ਅੱਛਾ ਜੀ।
ਤੇ ਚਲੋ ਫਿਰ ਵਿੱਚ ਜਾਣਕਾਰੀ ਬਾਬਾ ਜੀ, ਜਿਹੜਾ ਗੁਰਦੁਆਰਾ ਸਾਹਿਬ ਆ ਜੈਨ ਕਾਲਜ ਦੇ ਕੋਲ, ਉਹਦਾ ਮਾੜੀ ਜਾਣਕਾਰੀ ਦੇ ਦਿਓ, ਕਿੱਥੇ ਕੁ ਜਾਣਾ ਪੈਣਾ?
ਆਪ ਜੀ ਗੁਰਦੁਆਰਾ ਸੀਸਗੰਜ ਸਾਹਿਬ ਗਏ ਸੀ?
ਹਾਂਜੀ, ਜਾ ਆਇਆ ਜੀ।
ਠੀਕ ਹੈ ਜੀ, ਉੱਥੇ ਆਪਣਾ ਚੌਕ ਤੇ ਗੁਰਦੁਆਰਾ ਉਹ ਖੰਡਾ ਸਾਹਿਬ ਬਣਿਆ।
ਹਾਂ, ਖੰਡਾ ਚੌਂਕ ਸਾਹਿਬ ਹੈ।
ਠੀਕ ਹੈ ਜੀ। ਹਾਂਜੀ। ਖੰਡੇ ਚੌਕ ਤੋਂ ਆਪ ਜੀ ਸਿੱਧਾ ਟਰਨ ਕਰ ਜਿਓ।
ਉਹ ਜਿੱਧਰ ਸਟੇਸ਼ਨ ਵਾਲੀ ਰੋਡ ਜੀ?
ਨਹੀਂ ਜੀ, ਸਟੇਸ਼ਨ ਵਾਲੇ ਰੋਡ ਬਿਜਲੀ ਬੋਰਡ ਵਾਲੇ ਪਾਸੇ ਜਾਣਾ।
ਨਹੀਂ। ਅੱਛਾ, ਬਿਲਕੁਲ। ਅੱਛਾ ਜੀ।
ਉਸ ਤੋਂ ਲੈਫਟ ਸਾਈਡ ਟਰਨ ਕਰਕੇ ਸਿੱਧਾ ਜੈਨ ਕਾਲਜ ਰੋਡ ਆ।
ਠੀਕ ਹੈ ਜੀ, ਠੀਕ।
ਉੱਥੇ ਗੁਰਦੁਆਰਾ ਗੋਬਿੰਦਪੁਰਾ ਸਾਹਿਬ ਹੈਗਾ।
ਬੜਾ ਸ਼ੁਕਰੀਆ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸੰਗਤ ਜੀ, ਅਸੀਂ ਗੁਰਦੁਆਰਾ ਸਤਿ ਸੰਗਤ ਸਾਹਿਬ ਤੁਸੀਂ ਦਰਸ਼ਨ ਕੀਤੇ ਤੇ ਇਸ ਦੇ ਨਾਲ ਹੀ ਜਿਹੜੀ ਮੈਂ ਵੀਡੀਓ ਇੱਥੇ ਇਹ ਸਮਾਪਤ ਕਰਾਂਗਾ। ਤੇ ਦੁਬਾਰਾ ਤੋਂ ਫੇਰ ਤੁਸੀਂ ਜਿਹੜੇ ਆ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹੋ। ਤੇ ਇਹਦੇ ਨਾਲ ਮੈਂ ਇੱਥੇ ਸਮਾਪਤ ਕਰਦਾ ਜੀ, ਕਿਉਂਕਿ ਇਹ ਜਿਹੜਾ ਇੱਕ ਇਹਦੇ ਵਿੱਚ ਹੈਗਾ, ਗਲੀ ਦੇ ਵਿੱਚ ਹੈਗਾ, ਇਸ ਕਰਕੇ ਦਿਖਾਇਆ ਕਿ ਪਾਤਸ਼ਾਹੀ ਨੌਵੀਂ ਤੇ ਪਾਤਸ਼ਾਹੀ ਦਸਵੀਂ ਜੀ ਦਾ ਇਹ ਗੁਰਦੁਆਰਾ ਸਾਹਿਬ ਇਤਿਹਾਸਕ ਹੈ। ਤੇ ਇਹਦੇ ਨਾਲ ਹੀ ਜਿਹੜੀ ਮੈਂ ਵੀਡੀਓ ਇਹ ਬੰਦ ਕਰਦਾ। ਮਹਾਰਾਜ ਮੈਨੂੰ ਬਲ ਬਖਸ਼ਣ ਤੇ ਮੈਂ ਤੁਹਾਨੂੰ ਇੱਦਾਂ ਦੀਆਂ ਧਾਰਮਿਕ ਗੁਰਦੁਆਰਾ ਸਾਹਿਬ ਦੀਆਂ, ਮੰਦਰਾਂ ਦੀਆਂ ਵੀਡੀਓਜ਼ ਦੇ ਦਰਸ਼ਨ ਕਰਾਉਂਦਾ ਰਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।